ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅੰਮ੍ਰਿਤ ਕੌਰ ਅੱਜ ਫਿਰ ਤੋਂ ਹਾਜ਼ਰ ਹਾਂ ਨਵੀਂ ਸਵੇਰ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਹੈ 39ਵਾਂ ਦਿਨ ਤੇ ਅੱਜ ਹੈ 39ਵੇਂ ਦਿਨ ਦੀ ਯਾਤਰਾ। ਚਲੋ ਸ਼ੁਰੂ ਕਰਦੇ ਹਾਂ। ਨਫ਼ਰਤ ਦੇ ਪਿੱਛੇ ਪਿਆਰ, ਅਹਿਸਾਨ ਫਰਾਮੋਸ਼ੀ ਦੇ ਪਿੱਛੇ ਲਾਲਚ ਤੇ ਚੁਗਲੀ ਦੇ ਪਿੱਛੇ ਈਰਖਾ ਛੁਪੀ ਹੁੰਦੀ ਏ। ਤੇ ਵੇਖ ਸੁਣ ਕੇ ਵੀ ਚੁੱਪ ਰਹਿਣ ਪਿੱਛੇ ਵਡੱਪਣ। ਤੁਰਦਿਆਂ ਤੁਰਦਿਆਂ ਦੁਪਹਿਰ ਨੂੰ ਫਕੀਰ ਤੇ ਕੇਸਰ ਇੱਕ ਧਰਮਸ਼ਾਲਾ ਦੇ ਸਾਹਮਣੇ ਰੁਕੇ। ਧਰਮਸ਼ਾਲਾ ਦੇ ਅੰਦਰ ਕਾਫੀ ਗਿਣਤੀ ਵਿੱਚ ਬਜ਼ੁਰਗ ਆਦਮੀ ਤੇ ਔਰਤਾਂ ਵੇਖ ਕੇ ਕੇਸਰ ਹੈਰਾਨ ਹੋ ਗਿਆ। ਇਹ ਸਾਰੇ ਉਹ ਬਦਕਿਸਮਤ ਲੋਕ ਨੇ ਜਿਨ੍ਹਾਂ ਤੋਂ ਉਹਨਾਂ ਦੇ ਧੀਆਂ ਪੁੱਤਰਾਂ ਨੇ ਮੂੰਹ ਫੇਰ ਲਿਆ। ਅੱਜ ਕੱਲ੍ਹ ਸਰਵਣ ਪੁੱਤ ਨਹੀਂ ਲੱਭਦੇ ਕੇਸਰਾ, ਲੋਕ ਫਰਜ਼ ਭੁੱਲਦੇ ਜਾ ਰਹੇ ਆ। ਬਹੁਤੇ ਲੋਕ ਹਾਲਾਤ ਤੇ ਲੋੜ ਅਨੁਸਾਰ ਬਦਲ ਜਾਂਦੇ ਆ, ਫਕੀਰ ਨੇ ਕੇਸਰ ਨੂੰ ਸਮਝਾਇਆ। ਧਰਮਸ਼ਾਲਾ ਦੇ ਦੀਵਾਰ ਤੇ ਬੈਠਾ ਇੱਕ ਆਦਮੀ ਫਕੀਰ ਨੂੰ ਵੇਖ ਕੇ ਖੜ੍ਹਾ ਹੋ ਗਿਆ। ਉਹਦੀਆਂ ਭਿੱਜੀਆਂ ਅੱਖਾਂ ਵੇਖ ਕੇ ਫਕੀਰ ਨੇ ਪੁੱਛਿਆ, ਰੱਬ ਖੈਰ ਕਰੇ, ਕਿਉਂ ਇੰਨਾ ਗਮਗੀਨ ਲੱਗ ਰਿਹਾ ਹੈ? ਮੈਂ ਇਹ ਸ਼ਹਿਰ ਛੱਡ ਜਾਣਾ ਚਾਹੁੰਦਾ ਮਹਾਰਾਜ। ਕੀ ਨਹੀਂ ਕੀਤਾ ਮੈਂ ਆਪਣੇ ਲਈ, ਪਰ ਕਿਸੇ ਨੇ ਕਦਰ ਨਹੀਂ ਕੀਤੀ। ਲੋਕਾਂ ਨੂੰ ਖੁਸ਼ ਕਰਦਿਆਂ ਕਰਦਿਆਂ ਮੈਂ ਆਪਣੇ ਸਭ ਨੂੰ ਗਵਾ ਲਿਆ। ਮੈਨੂੰ ਆਪਣੇ ਨਾਲ ਵੀ ਲੈ ਜਾਓ ਸਾਈਂ ਜੀ, ਉਹ ਆਦਮੀ ਨੇ ਉਦਾਸ ਸੁਰ ਵਿੱਚ ਕਿਹਾ। ਫਕੀਰ ਉਸ ਆਦਮੀ ਦੇ ਕੋਲ ਧਰਮਸ਼ਾਲਾ ਦੇ ਬਾਹਰ ਬਣੇ ਥੜ੍ਹੇ ਤੇ ਬੈਠ ਗਿਆ। ਕੋਲ ਖੜ੍ਹਾ ਕੇਸਰ ਉਸ ਆਦਮੀ ਦੇ ਦੁੱਖ ਦਾ ਅੰਦਾਜ਼ਾ ਲਗਾ ਰਿਹਾ ਸੀ। ਬੀਸ਼ਾ ਵੀ ਪਿਛਲੀਆਂ ਲੱਤਾਂ ਤੇ ਬੈਠ ਕੇ ਮੂੰਹ ਚੁੱਕੀ ਉਸ ਆਦਮੀ ਵੱਲ ਵੇਖ ਰਿਹਾ ਸੀ, ਜਿਵੇਂ ਉਸ ਨਾਲ ਕੋਈ ਗੱਲ ਕਰਨੀ ਚਾਹੁੰਦਾ ਹੋਵੇ। ਫਕੀਰ ਨੇ ਉਹਦੇ ਮੋਢੇ ਤੇ ਹੱਥ ਰੱਖਦਿਆਂ ਪੁੱਛਿਆ, ਕੀ ਨਾਂ ਏ ਤੇਰਾ? ਖੁਸ਼ੀਆ, ਖੁਸ਼ੀਆ ਸਿੰਘ, ਉਸਨੇ ਅੱਖਾਂ ਪੂੰਝਦਿਆਂ ਜਵਾਬ ਦਿੱਤਾ। ਫਕੀਰ ਨੇ ਉਸ ਨੂੰ ਕਲਾਵੇਂ 'ਚ ਲੈ ਲਿਆ। ਲੋਕਾਂ ਨੂੰ ਕਦੇ ਖੁਸ਼ ਨਹੀਂ ਕੀਤਾ ਜਾ ਸਕਦਾ। ਤੂੰ ਪਿਓ ਪੁੱਤ ਤੇ ਗਧੇ ਵਾਲੀ ਕਹਾਣੀ ਤਾਂ ਸੁਣੀ ਹੋਣੀ ਹੈ, ਜਿਨ੍ਹਾਂ ਨੇ ਲੋਕਾਂ ਦੀਆਂ ਗੱਲਾਂ 'ਚ ਆ ਕੇ ਗਧੇ ਦੇ ਉੱਪਰ ਬੈਠਣ ਦੀ ਜਗ੍ਹਾ ਗਧੇ ਨੂੰ ਮੋਢਿਆਂ ਤੇ ਚੁੱਕ ਲਿਆ ਸੀ। ਫਕੀਰ ਨੇ ਗੱਲ ਜਾਰੀ ਰੱਖੀ, ਮੈਨੂੰ ਮੁੱਲਾ ਨਸੀਰਦੀਨ ਦੀ ਇੱਕ ਗੱਲ ਯਾਦ ਆਈ ਆ। ਜਦੋਂ ਉਹਦਾ ਅੰਤਮ ਸਮਾਂ ਨੇੜੇ ਆਇਆ ਤਾਂ ਕਿਸੇ ਨੇ ਪੁੱਛਿਆ, ਮੁੱਲਾ ਜੀ, ਮੌਤ ਤੋਂ ਡਰ ਤਾਂ ਨਹੀਂ ਨਾ ਲੱਗ ਰਿਹਾ?
ਨਹੀਂ, ਡਰ ਮੌਤ ਤੋਂ ਨਹੀਂ ਲੱਗ ਰਿਹਾ, ਮੁੱਲਾ ਨੇ ਜਵਾਬ ਦਿੱਤਾ। ਡਰ ਉਸ ਸਵਾਲ ਤੋਂ ਲੱਗ ਰਿਹਾ ਹੈ ਜੋ ਅੱਲਾ ਨੇ ਮੈਨੂੰ ਪੁੱਛਣਾ ਹੈ ਕਿ ਮੈਂ ਸਾਰੀ ਉਮਰ ਨਸੀਰੁੱਦੀਨ ਕਿਉਂ ਨਹੀਂ ਬਣਿਆ? ਮੈਂ ਲੋਕਾਂ ਨੂੰ ਖੁਸ਼ ਕਰਦਾ ਰਿਹਾ ਤੇ ਲੋਕਾਂ ਦੇ ਹਿਸਾਬ ਨਾਲ ਬਦਲਦਾ ਰਿਹਾ, ਪਰ ਅੱਲਾ ਨੇ ਤਾਂ ਨਸੀਰੁੱਦੀਨ ਭੇਜਿਆ ਸੀ ਦੁਨੀਆ ਤੇ। ਸੋ ਖੁਸ਼ੀਆ ਸਿਆਂ, ਤੂੰ ਖੁਸ਼ੀਆ ਬਣ ਕੇ ਜ਼ਿੰਦਗੀ ਜੀ, ਰੱਬ ਦੀ ਰਜ਼ਾ 'ਚ ਖੁਸ਼ ਰਹਿ ਤੇ ਆਪਣੇ ਫਰਜ਼ ਪੂਰੇ ਕਰ। ਫਕੀਰ ਨੇ ਆਦਮੀ ਦੇ ਮੋਢੇ ਤੇ ਹੱਥ ਰੱਖਦਿਆਂ ਆਸ਼ੀਰਵਾਦ ਦਿੱਤਾ, ਰੱਬ ਤੈਨੂੰ ਸੱਤੇ ਸੁੱਖ ਦੇਵੇ। ਉਹ ਆਦਮੀ ਉੱਠਿਆ ਤੇ ਫਕੀਰ ਨੂੰ ਨਮਸਕਾਰ ਕਰਕੇ ਧਰਮਸ਼ਾਲਾ ਦੇ ਨਾਲ ਲੱਗਦੇ ਰਾਹ ਨੂੰ ਤੁਰ ਪਿਆ। ਉਹਦੇ ਤੇਜ਼ ਕਦਮਾਂ ਤੋਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਆਪਣੀ ਮੰਜ਼ਿਲ ਮਿਲ ਗਈ ਹੋਵੇ। ਉਹਦੇ ਜਾਣ ਤੋਂ ਬਾਅਦ ਕੇਸਰ ਨੇ ਫਕੀਰ ਨੂੰ ਪੁੱਛਿਆ, ਸਾਈਂ ਜੀ, ਤੁਸੀਂ ਕਿਹੜੇ ਸੱਤਾਂ ਸੁੱਖਾਂ ਦੀ ਗੱਲ ਕਰ ਰਹੇ ਸੀ? ਫਕੀਰ ਨੇ ਜਵਾਬ ਦਿੱਤਾ, ਜਦੋਂ ਮੈਂ ਤੇਰੇ ਤੋਂ ਵੀ ਛੋਟਾ ਸੀ ਨਾ, ਤਾਂ ਸਾਡੇ ਪਿੰਡ ਇੱਕ ਮੰਗਣ ਵਾਲਾ ਆਉਂਦਾ ਹੁੰਦਾ ਸੀ, ਜੋ ਭਿੱਖਿਆ ਦੇਣ ਵਾਲਿਆਂ ਨੂੰ ਗਾ ਕੇ ਇਹ ਸੱਤ ਸੁੱਖਾਂ ਦੀ ਅਸੀਸ ਦਿੰਦਾ ਹੁੰਦਾ ਸੀ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਘਰ ਵਿੱਚ ਮਾਇਆ, ਤੀਜਾ ਸੁੱਖ ਪੁੱਤਰ ਆਗਿਆਕਾਰੀ, ਚੌਥਾ ਸੁੱਖ ਸੁਲੱਖਣੀ ਨਾਰੀ, ਪੰਜਵਾਂ ਸੁੱਖ ਰਾਜ ਵਿੱਚ ਪਾਇਆ, ਛੇਵਾਂ ਸੁੱਖ ਗੁਆਂਢੀ ਭਾਇਆ, ਸੱਤਵਾਂ ਸੁੱਖ ਮਾਂ ਬਾਪ ਦਾ ਸਾਇਆ। ਵੇਖੀਂ, ਰਿਸ਼ਤਿਆਂ ਦੀ ਅਸਲੀਅਤ ਨੇ ਅੱਜ ਕੇਸਰ ਨੂੰ ਸੋਚੀਂ ਪਾਇਆ ਹੋਇਆ ਸੀ। ਇੱਕ ਵਾਰ ਕੇਸਰ ਨੇ ਫਕੀਰ ਨੂੰ ਪੁੱਛਿਆ ਸੀ ਕਿ ਤੁਸੀਂ ਇਕੱਲੇ ਰਹਿ ਕੇ ਵੀ ਕਿਵੇਂ ਖੁਸ਼ ਰਹਿੰਦੇ ਹੋ? ਮੈਂ ਇਕੱਲਾ ਨਹੀਂ, ਮੈਂ ਆਪਣੇ ਆਪ ਨਾਲ ਰਹਿਨਾ, ਫਕੀਰ ਨੇ ਮੁਸਕਰਾਉਂਦਿਆਂ ਜਵਾਬ ਦਿੱਤਾ ਸੀ। ਬੀਸ਼ਾ ਲੰਮੇ ਪਏ ਕੇਸਰ ਵੱਲ ਵੇਖ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ, ਕਿਸੇ ਦੇ ਸਾਥ ਨਾਲ ਜ਼ਿੰਦਗੀ ਦਾ ਸਫ਼ਰ ਥੋੜ੍ਹਾ ਸੌਖਾ ਜ਼ਰੂਰ ਹੋ ਜਾਂਦਾ ਹੈ। ਕੇਸਰ ਤੇ ਬੀਸ਼ੇ ਦੀਆਂ ਅੱਖਾਂ ਇੱਕ ਦੂਜੇ ਨਾਲ ਇੰਜ ਮਿਲੀਆਂ ਜਿਵੇਂ ਉਹ ਉਹਨਾਂ ਦੇ ਰਿਸ਼ਤੇ ਦੀ ਕਿਸੇ ਬੇਜ਼ੁਬਾਨ ਸਾਂਝ ਨੂੰ ਨਾਪ ਰਹੀਆਂ ਹੋਣ। ਅੱਜ ਦੇ ਦਿਨ ਦੀ ਯਾਤਰਾ ਇੱਥੇ ਖਤਮ ਹੁੰਦੀ ਹੈ। ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ, ਤੁਸੀਂ ਨਾਲ ਜੁੜੇ ਰਹੇ। ਫਿਰ ਮਿਲਦੇ ਹਾਂ ਨਵੀਂ ਸਵੇਰ ਦੇ ਵਿੱਚ ਨਵੀਂ ਯਾਤਰਾ ਦੇ ਨਾਲ। ਸਤਿ ਸ਼੍ਰੀ ਅਕਾਲ।